ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦੇਈਏ ਕਿ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦੀਨਾਨਗਰ ਹਲਕੇ ਦੇ ਪੰਡੋਰੀ ਨਜ਼ਦੀਕ ਪੈਂਦੇ ਇਹ ਗੰਦੇ ਨਾਲੇ ਵਿੱਚ ਪਾਣੀ ਓਵਰਫਲੋ ਚੱਲ ਰਿਹਾ, ਜਿਸ ਦੇ ਕਾਰਨ ਇਸ ਨਾਲੇ ਦੇ ਨਜ਼ਦੀਕ ਪੈਂਦੇ ਕਈ ਪਿੰਡਾਂ ਨੂੰ ਜੋੜਨ ਵਾਲੇ ਪੁਲ ਦੇ ਉੱਪਰੋਂ ਪਾਣੀ ਚੱਲ ਰਿਹਾ। ਪਾਣੀ ਓਵਰਫਲੋ ਹੋਣ ਦੇ ਕਾਰਨ ਇਸ ਪੁਲ ਦੇ ਪਾਰ ਵਸੇ ਕਰੀਬ 5 ਪਿੰਡਾਂ ਨਡਾਲਾ, ਦਲੇਰਪੁਰ, ਖੈੜਾ, ਚੈਚੀਆਂ, ਟਾਂਡਾ ਆਦਿ ਪਿੰਡਾਂ ਦੇ ਲੋਕਾਂ ਨੂੰ ਆਪਣੇ ਪਿੰਡਾਂ ਵਿੱਚ ਆਉਣ ਜਾਣ ਵਾਸਤੇ ਰਸਤਾ ਨਹੀਂ ਮਿਲ ਰਿਹਾ ਤੇ ਰਸਤਾ ਬੰਦ ਹੋਇਆ ਪਿਆ ਹੈ। ਲੋਕ ਆਪਣੀ ਜ਼ਿੰਦਗੀ ਖਤਰੇ ਵਿੱਚ ਪਾ ਕੇ ਇਸ ਪੁਲ ਨੂੰ ਬੜੀ ਮੁਸ਼ਕਲਾਂ ਨਾਲ ਪਾਰ ਕਰ ਰਹੇ ਹਨ ਅਤੇ ਇਸ ਦੇ ਆਸ-ਪਾਸ ਲੱਗਦੇ ਕਈ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਭਰ ਗਿਆ ਹੈ, ਜਿਸ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਆਪਣੀਆਂ ਫਸਲਾਂ ਖਰਾਬ ਹੋਣ ਦਾ ਡਰ ਸਤਾ ਰਿਹਾ ਹੈ। ਇਸ ਮੌਕੇ ਇਲਾਕੇ ਦੇ ਨਿਵਾਸੀ ਮੁਲਕ ਰਾਜ, ਸਾਬਕਾ ਸਰਪੰਚ ਅਤੇ ਪਿੰਡ ਵਾਸੀ ਰਮੇਸ਼ ਕੁਮਾਰ ਨੇ ਕਿਹਾ ਕਿ ਇਸ ਨਾਲੇ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਸਾਡੀਆਂ ਫਸਲਾਂ ਤੇ ਖਰਾਬ ਹੋ ਹੀ ਰਹੀਆਂ ਨੇ ਅਤੇ ਅਸੀਂ ਆਪਣੇ ਘਰਾਂ ਵਿੱਚ ਵੀ ਨਹੀਂ ਜਾ ਸਕਦੇ। ਉਹਨਾਂ ਨੇ ਕਿਹਾ ਕਿ ਕਈ ਸਰਕਾਰਾਂ ਆਈਆਂ ਪਰ ਕਿਸੇ ਨੇ ਵੀ ਇਹ ਪੁਲ ਦਾ ਮਸਲਾ ਹੱਲ ਨਹੀਂ ਕੀਤਾ ਅਤੇ ਨਹਿਰੀ ਵਿਭਾਗ ਨੇ ਅਗਰ ਇਸ ਨਾਲੇ ਦੀ ਸਫਾਈ ਕਰਵਾਈ ਹੁੰਦੀ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਪੱਲਿਓਂ ਮਸ਼ੀਨ ਲਗਾ ਕੇ ਇਸ ਨਾਲੇ ਦੇ ਵਿੱਚੋਂ ਜੜੀ ਬੂਟੀ ਕੱਢੀ ਹੈ, ਪਰ ਉਹਦੇ ਨਾਲ ਵੀ ਇਹ ਪਾਣੀ ਜਿਹੜਾ ਆ ਨਹੀਂ ਰੁਕ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਦੇਖਦੇ ਪਏ ਹੋ ਕਿ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਨਾਲੇ ਦੇ ਵਿੱਚ ਭਰਿਆ ਹੋਇਆ ਆ ਤੇ ਇਹ ਗੰਦਾ ਨਾਲਾ ਜਿਹੜਾ ਆ ਬਰਸਾਤਾਂ ਦੇ ਕਾਰਨ ਓਵਰਫਲੋ ਹੋ ਚੁੱਕਿਆ ਹੈ, ਜਿਹਦੇ ਕਾਰਨ ਦੱਸੇ ਗਏ 5 ਪਿੰਡਾਂ ਦਾ ਜਿਹੜਾ ਆ ਲਿੰਕ ਆਰ ਪਾਰ ਤੋਂ ਟੁੱਟ ਜਾਂਦਾ ਤੇ ਇੱਕ ਦੂਜੇ ਦੇ ਪਿੰਡ ਤੋਂ ਦੂਸਰੇ ਪਾਸੇ ਨੂੰ ਜਾਣ ਦੇ ਲਈ ਵੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਪਾਣੀ ਦਾ ਤੇਜ਼ ਵਹਾਅ ਬੱਚਿਆਂ ਨੂੰ ਵੀ ਇੱਧਰ ਉੱਧਰ ਜਾਣ ਤੋਂ, ਸਕੂਲਾਂ ਵਗੈਰਾ 'ਚ ਜਾਣ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕਈ ਲੋਕ ਜਿਹੜੇ ਨੇ ਉਹ ਖੇਤਾਂ ਦੇ ਵਿੱਚੋਂ ਆਰ-ਪਾਰ ਤੋਂ ਜਿਹੜਾ ਆ ਉਹ ਪਸ਼ੂਆਂ ਵਾਸਤੇ ਜੇਕਰ ਚਾਰਾ ਲੈਣ ਜਾਂਦੇ ਨੇ ਤੇ ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਇੱਥੇ ਸਾਹਮਣਾ ਕਰਨਾ ਪੈਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਬਹੁਤ ਜ਼ਿਆਦਾ ਹੈ। ਬਹੁਤ ਸਾਰੇ ਲੋਕਾਂ ਨੇ ਆਫ ਕੈਮਰਾ ਇਹ ਗੱਲ ਕਹੀ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਪਰ ਇਸ ਨਾਲੇ ਦਾ ਕਦੇ ਵੀ ਕੋਈ ਹੱਲ ਨਹੀਂ ਹੋਇਆ ਤੇ ਨਾ ਹੀ ਨਹਿਰੀ ਵਿਭਾਗ ਨੇ ਕਦੀ ਇਸ ਨਾਲੇ ਦੀ ਸਫਾਈ ਕਰਵਾਈ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਨਾਲੇ ਦੀ ਸਫਾਈ ਕਰਵਾਉਣ ਦੇ ਲਈ ਅਸੀਂ ਪੱਲਿਓਂ ਮਸ਼ੀਨ ਲਗਾ ਕੇ ਇਹਦੇ ਵਿੱਚੋਂ ਜੜੀਆਂ ਬੂਟੀਆਂ ਕੱਢੀਆਂ, ਪਰ ਫਿਰ ਵੀ ਕੀ ਕਰੀਏ, ਜ਼ਿਆਦਾ ਬਰਸਾਤ ਆਉਣ ਦੇ ਨਾਲ ਇਹ ਨਾਲਾ ਓਵਰਫਲੋ ਹੋ ਕੇ ਕਈ ਪਿੰਡਾਂ ਨੂੰ ਜਿਹੜਾ ਆ ਨੁਕਸਾਨ ਪਹੁੰਚਾ ਰਿਹਾ ਤੇ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਨਾਲ ਲੱਗਦੇ ਜਿੰਨੇ ਵੀ ਖੇਤ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਪਾਣੀ ਭਰ ਚੁੱਕਿਆ ਆ, ਜਿਹਦੇ ਨਾਲ ਬਹੁਤ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵੇਲੇ ਕੁਵੇਲੇ ਜੇਕਰ ਕਿਤੋਂ ਪੱਠੇ ਲੈਣ ਦੇ ਲਈ ਜਾਣਾ ਹੈ, ਪਸ਼ੂਆਂ ਦਾ ਚਾਰਾ ਲੈਣ ਦੇ ਲਈ ਜਾਣਾ ਹੈ, ਤਾਂ ਉਹਦੇ ਵਿੱਚ ਵੀ ਜਿਹੜੀਆਂ ਨੇ ਕਾਫੀਆਂ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਆਫ ਕੈਮਰਾ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਸਕੂਲੀ ਬੱਚਿਆਂ ਵਾਸਤੇ ਵੀ ਇਹ ਨਾਲਾ ਜਿਹੜਾ ਆ ਮੁਸੀਬਤ ਬਣਿਆ ਹੋਇਆ ਆ। ਆਰ ਪਾਰ ਸਕੂਲ ਦੇ ਬੱਚਿਆਂ ਨੂੰ ਵੀ ਜਾਣ ਵਾਸਤੇ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਇਸ ਗੰਦੇ ਪਾਣੀ ਦੇ ਵਿੱਚੋਂ ਲੰਘਣ ਤੋਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਜਿਹੜਾ ਆ ਲੋਕਾਂ ਵੱਲੋਂ ਲੰਘਿਆ ਜਾ ਰਿਹਾ ਆ। ਲੋਕ ਇਸ ਨਾਲੇ ਦੇ ਓਵਰਫਲੋ ਪਾਣੀ ਤੋਂ ਕਾਫੀ ਜ਼ਿਆਦਾ ਤੰਗ ਨੇ। ਆਮ ਲੋਕ ਤਾਂ ਜਿਹੜੇ ਇਹਦੇ ਵਿੱਚੋਂ ਦੀ ਲੰਘਦੇ ਪਏ ਨੇ, ਪਰ ਜੇਕਰ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਘਰ ਪਹੁੰਚਣ ਦੀ ਬਜਾਏ ਉੱਥੋਂ ਹੀ ਵਾਪਸ ਆਪਣੇ ਘਰ ਨੂੰ ਮੁੜ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਕਈ ਲੋਕਾਂ ਨੇ ਇੱਥੇ ਆਫਲਾਈਨ ਇਹ ਵੀ ਕਿਹਾ ਕਿ ਬਹੁਤ ਸਾਰੇ ਰਿਸ਼ਤੇਦਾਰ ਹੁਣ ਰੱਖੜੀ ਦੇ ਉੱਤੇ ਵੀ ਆਉਣਗੇ ਜਾਣਗੇ, ਪਰ ਇਸ ਤਰ੍ਹਾਂ ਹੀ ਰਿਹਾ ਤਾਂ ਉਹਨਾਂ ਦੇ ਵਾਸਤੇ ਵੀ ਆਉਣਾ ਜਾਣਾ ਜਿਹੜਾ ਆ ਉਹ ਮੁਸ਼ਕਲ ਹੋ ਜਾਵੇਗਾ, ਕਿਉਂਕਿ ਪਾਣੀ ਜਿਹੜਾ ਆ ਉਹ ਬਹੁਤ ਜ਼ਿਆਦਾ ਤੇਜ਼ ਵਹਾਅ ਦੇ ਨਾਲ ਚੱਲ ਰਿਹਾ ਤੇ ਜੇਕਰ ਅੱਗੇ ਵੀ ਬਰਸਾਤਾਂ ਆਉਂਦੀਆਂ ਰਹੀਆਂ ਤਾਂ ਇਹ ਪਾਣੀ ਹੋਰ ਵੀ ਤੇਜ਼ ਹੋਣ ਦੇ ਚਾਂਸ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਲਦ ਐਸੇ ਨਾਲਿਆਂ ਦੇ ਪੁਲ ਉੱਚੇ ਕੀਤੇ ਜਾਣ ਤੇ ਇਹਨਾਂ ਪੁਲਾਂ ਦੇ ਉੱਤੋਂ ਦੀ ਲੰਘਣ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਆਸਾਨੀ ਹੋ ਸਕੇ। ਬਾਕੀ ਦੀ ਗੱਲਬਾਤ ਜਿਹੜੀ ਹੈ ਆਓ ਕਰ ਲੈਂਦੇ ਹਾਂ ਕਿ ਇੱਥੇ ਦੇ ਲੋਕਾਂ ਨੇ ਕੀ ਕਿਹਾ ਤੇ ਸਰਪੰਚ ਸਾਹਿਬ ਵੀ ਕੀ ਕਹਿੰਦੇ ਨੇ, ਜੋ ਕਿ ਸਾਬਕਾ ਸਰਪੰਚ ਨੇ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਧਰ ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰ ਉਹ ਧੁੱਸੀ ਬਣੀ ਦੀ ਆ, ਉੱਥੇ ਹੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਸੀ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇਦਾਂ ਦੀ।
ਮੈਂ ਮੁਲਕ ਰਾਜ ਵਾਸੀ ਪਿੰਡ ਨਾਲ ਦਾ ਸਾਬਕਾ ਸਰਪੰਚ ਹਾਂ। 20-25 ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇੱਥੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਔਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਉਹ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ ਜਿਹਨੇ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ। ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ, ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਗਾ। ਇਹ ਜਿਹੜਾ ਪੁਲ ਵਾ, ਇਹਨੂੰ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ।
ਨਾ, ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ?
ਪੁਲ ਡੁੱਬਾ, ਪਾਣੀ 'ਚ ਡੁੱਬਾ ਹੋਇਆ ਪੁਲ। ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ ਕੇ ਡੁੱਬ ਕੇ ਮਰ ਗਏ ਸੀਗਾ। ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ। 500-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਹੈ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ।
ਲੋਕੀ ਆਰ ਪਾਰ ਡਿੱਗਣ ਡੇ ਜਾਣਾ।
ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂ ਗਾ। ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ, ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਪੱਟਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।